ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲੇ ਕਾਫੀ ਸਾਰੇ ਇਹ ਸ਼ੋਪਿੰਗ ਬੈਗ ਪਏ ਸੀ ਜੀ। ਆਪਾਂ ਇਹਨਾਂ ਨੂੰ 6-7 ਨਵੇਂ ਤਰੀਕੇ ਨਾਲ ਤੁਹਾਨੂੰ ਵਰਤ ਕੇ ਦਿਖਾਵਾਂਗੇ, ਜਿਹੜੇ ਕਿ ਆਪਾਂ ਨੂੰ ਬਹੁਤ ਹੀ ਕੰਮ ਆਉਣਗੇ। ਜਿਹੜਾ ਤਰੀਕਾ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਓ ਜੀ, ਸਭ ਤੋਂ ਪਹਿਲਾਂ ਦੇਖੋ ਆਪਾਂ ਇਹ ਲੈਤਾ ਜੀ ਥੈਲਾ ਤੇ ਉੱਪਰੋਂ ਮੈਂ ਇਹਨੂੰ ਹਟਾਤਾ, ਜਿਹੜੇ ਇਹਦੇ ਹੈਂਡਲ ਬਣੇ ਸੀ। ਆਪਾਂ ਇੱਕ ਚੌਰਸ ਪੀਸ ਆਪਾਂ ਇਹਦੇ ਦੋ ਲੈ ਲਏ ਇਸ ਤਰ੍ਹਾਂ। ਦੇਖੋ, ਜੋ ਦੋ ਆਪਾਂ ਚੌਰਸ ਪੀਸ ਇਹਦੇ ਇਸ ਤਰ੍ਹਾਂ ਲੈ ਕੇ ਤੇ ਦੋਏ ਇਸੇ ਹਿਸਾਬ ਨਾਲ ਆਪਾਂ ਕੱਪੜੇ ਲੈ ਲਏ। ਆਪਣੇ ਕੋਲੇ ਕੱਪੜਾ ਫਾਲਤੂ ਘਰਾਂ ਦੇ ਵਿੱਚ ਦੇਖੋ ਆਪਣੇ ਕੋਲੇ ਆਮ ਹੀ ਪਏ ਹੁੰਦੇ ਨੇ ਇਹੋ ਜਿਹੇ ਪੀਸ ਛੋਟੇ-ਮੋਟੇ। ਇਹ ਆਪਾਂ ਦੇਖੋ ਇਸ ਤਰ੍ਹਾਂ ਦੋ ਪੀਸ ਐਂ ਤਿਆਰ ਕਰ ਲਏ। ਇਹਦੇ ਨਾਲ ਇਹ ਲਿਫਾਫਾ ਲਗਾ ਕੇ ਤੇ ਸੀਨਾ ਮਾਰ ਕੇ ਇੱਕ ਦੋ ਸੀਨਾ ਮੈਂ ਸੈਂਟਰ 'ਚ ਲਗਾਤੀਆਂ। ਦੇਖੋ, ਆਪਣੇ ਦੋ ਪੀਸ ਇਹ ਤਿਆਰ ਹੋ ਗਏ। ਇੱਕ ਆਪਾਂ ਲੈਤਾ ਜੀ ਹੋਰ ਕੱਪੜਾ, ਇਹਦੇ ਵਿੱਚੋਂ ਆਪਾਂ ਹੈਂਡਲ ਵੀ ਲਾਵਾਂਗੇ ਤੇ ਇੱਕ ਆਪਾਂ ਛੋਟਾ ਜਿਹਾ ਇਹਦੇ ਵਿੱਚੋਂ ਪੀਸ ਲਵਾਂਗੇ, 8 ਇੰਚ ਚੌੜਾ ਤੇ 8 ਇੰਚ ਲੰਬਾ ਚੌਰਸ ਪੀਸ ਲਵਾਂਗੇ। ਦੇਖੋ, ਚੌਰਸ ਪੀਸ ਨੂੰ ਲੈ ਕੇ ਖੂੰਜੇ ਨਾਲ ਖੂੰਜਾ ਮਿਲਾ ਕੇ ਇਹਨੂੰ ਆਪਾਂ ਇੱਕ ਤਕੋਨੇ ਪੀਸ ਤਿਆਰ ਕਰ ਲਾਂਗੇ ਦੋ ਇਸ ਤਰ੍ਹਾਂ। ਦੇਖੋ, ਦੋ ਪੀਸ ਆਪਣੇ ਕੋਲੇ ਤਕੋਨੇ ਆ ਜਾਣਗੇ। ਇਹ ਤੁਹਾਨੂੰ ਮੈਂ ਇੱਕ ਫੋਲਡਿੰਗ ਬੈਗ ਬਣਾ ਕੇ ਦਿਖਾਉਂਦੀ ਹਾਂ, ਜਿਹੜਾ ਕਿ ਛੋਟਾ ਜਿਹਾ ਬਣ ਕੇ ਤੁਹਾਡੇ ਹੱਥ 'ਚ ਵਿੱਚ ਆ ਜਾਊਗਾ ਤੇ ਜਦੋਂ ਲੋੜ ਪਊਗੀ ਆਪਾਂ ਇਹਨੂੰ ਵਰਤ ਲਾਂਗੇ। ਲਓ ਜੀ, ਦੇਖੋ ਦੋ ਪੀਸ ਮੈਂ ਹੋਰ ਲੈਤੇ ਇਸ ਤਰ੍ਹਾਂ ਛੋਟੇ ਛੋਟੇ। ਇਹ ਆਪਾਂ ਪਾਈਪਿੰਗ ਦੀ ਤਰ੍ਹਾਂ ਲਾਵਾਂਗੇ। ਸਾਈਡਾਂ ਇਹਨਾਂ ਦੀਆਂ ਫੋਲਡ ਕੀਤੀਆਂ। ਫੋਲਡ ਕਰਨ ਤੋਂ ਬਾਅਦ ਆਪਾਂ ਪਾਈਪਿੰਗ ਦੀ ਤਰ੍ਹਾਂ ਇਹਦੇ ਉੱਤੇ ਲਗਾ ਕੇ ਤੇ ਇਹਨੂੰ ਆਪਾਂ ਖੂੰਜਿਆਂ ਤੇ ਲਗਾਵਾਂਗੇ। ਦੇਖੋ, ਸੂਈ ਤੁਸੀਂ ਇਸ ਤਰ੍ਹਾਂ ਲਗਾ ਕੇ ਇਹਨੂੰ ਖੜ੍ਹਾ ਦਿਓ ਤੇ ਉਸ ਤੋਂ ਬਾਅਦ ਇਹਦੇ 'ਤੇ ਸੀਨ ਲਾ ਦਿਓ। ਜਿਹੜੀ ਆਪਾਂ ਪਾਈਪਿੰਗ ਲਗਾਈਆਂ ਨੇ ਉੱਪਰ, ਉਹ ਥੋੜ੍ਹੀਆਂ ਜਿਹੀਆਂ ਓਪਨ ਉਹਦੇ ਮੂੰਹ ਰੱਖਣੇ ਨੇ ਤੇ ਇਹਦੇ ਵਿੱਚ ਦੀ ਆਪਾਂ ਡੋਰੀ ਪਾਉਣੀ ਹੈ। ਇਸ ਹਿਸਾਬ ਨਾਲ ਤੁਸੀਂ ਲਾ ਦੇਣੇ ਆ। ਸੀਨਾ ਮਾਰਨ ਲੱਗੇ ਵੀ ਤੁਸੀਂ ਧਿਆਨ ਰੱਖਣਾ ਇਹਦੇ ਉੱਤੇ ਸੀਨ ਨਾ ਆਵੇ, ਹੋਰ ਬਾਕੀ ਸਾਰੀ ਸੀਨ ਆ ਜੇ, ਪਰ ਇਹਨੂੰ ਥੋੜ੍ਹੇ ਜਿਹੇ ਖੂੰਜਿਆਂ ਕੋਲੋਂ ਇਸ ਤਰ੍ਹਾਂ ਹੀ ਰੱਖਣਾ। ਲਓ ਜੀ, ਇਹਨੂੰ ਇਹਦਾ ਸੈਂਟਰ ਕੱਢ ਕੇ ਆਪਾਂ ਸਟੈਪ ਵਾਸਤੇ ਲਾਵਾਂਗੇ ਨਿਸ਼ਾਨ। ਸਟੈਪ ਦੇ ਨਿਸ਼ਾਨ ਲਾ ਕੇ ਆਪਾਂ ਦੇਖੋ ਸੈਂਟਰ ਦੇ ਵਿੱਚੋਂ 2-2.5 ਇੰਚ ਦਾ ਸਾਈਡ ਦਾ ਛੱਡ ਕੇ ਦੋ ਨਿਸ਼ਾਨ ਲਾ ਲਏ। ਇਸੇ ਤਰ੍ਹਾਂ ਮੈਂ ਇੱਕ ਦੋ ਸਟੈਪ ਤਿਆਰ ਕੀਤੇ ਨੇਗੇ। 17, 16-17 ਇੰਚ ਦੇ ਇਹ ਲੰਬੇ ਸੀਗੇ। 4 ਇੰਚ ਪੱਟੀ ਕਰਕੇ ਫੋਲਡ ਕਰਕੇ ਆਪਾਂ ਇਹਦੇ ਸਟੈਪ ਬਣਾਏ ਨੇ। ਦੇਖੋ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਲਗਾਉਣਾ ਹੈਗਾ। ਇਹ ਦੇਖੋ, ਇਸੇ ਹਿਸਾਬ ਨਾਲ ਆਪਾਂ ਦੂਜੇ ਪੀਸ 'ਤੇ ਨਿਸ਼ਾਨ ਲਾ ਕੇ ਆਪਾਂ ਇਹ 'ਤੇ ਵੀ ਇਸ ਤਰ੍ਹਾਂ ਸਟੈਪ ਲਾ ਲਾਂਗੇ। ਸਟੈਪ ਲਾਉਣ ਤੋਂ ਬਾਅਦ ਦੇਖੋ ਜਿਹੜੇ ਆਪਾਂ ਪੀਸ ਲਾਇਆ ਜੀ, ਇਹਨਾਂ 'ਤੇ ਪਹਿਲਾਂ ਸਿਲਾਈਆਂ ਲਾ ਦਾਂਗੇ। ਸਿਲਾਈਆਂ ਲਾਉਣ ਤੋਂ ਬਾਅਦ ਆਪਾਂ ਇਹਨੂੰ ਪੂਰੇ ਬੈਗ ਦੇ ਉੱਤੇ ਤਿੰਨੋਂ ਪਾਸੇ ਸੀਨਾ ਲਾ ਕੇ ਆਪਣਾ ਇੱਕ ਇਹ ਬੈਗ ਬਣ ਗਿਆ। ਤੇ ਹੁਣ ਆਪਾਂ ਇੱਕ ਡੋਰੀ, ਆਪਣੇ ਕੋਲੇ ਦੇਖੋ ਕੋਈ ਵੀ ਡੋਰੀ ਪਈ ਹੋਵੇ ਘਰੇ, ਜਿਵੇਂ ਆਪਣੇ ਕੋਲੇ ਲੋਰਾਂ ਦੀਆਂ ਡੋਰੀਆਂ ਹੁੰਦੀਆਂ ਜਾਂ ਕੋਈ ਹੋਰ ਬਰੀਕ, ਜਿਵੇਂ ਮੈਂ ਦੇਖੋ ਕੱਪੜੇ ਦੀ ਉਹ ਤਿਆਰ ਕੀਤੀ ਹੈ। ਇਸੇ ਤਰ੍ਹਾਂ ਆਪਾਂ ਦੇਖੋ ਡੋਰੀ ਇਹਦੇ ਵਿੱਚ ਪਰੋ ਕੇ ਤੇ ਆਪਾਂ ਸਾਈਡ 'ਤੇ ਇਸ ਤਰ੍ਹਾਂ ਇੱਕ ਲਟਕਣ ਲਗਾ ਤੇ, ਤਾਂ ਜੋ ਇਹ ਡੋਰੀ ਇਹਦੇ ਵਿੱਚੋਂ ਨਿਕਲੇ ਨਾ। ਇਹ ਆਪਣਾ ਇੱਕ ਫੋਲਡਿੰਗ ਬੈਗ ਬਣ ਕੇ ਤਿਆਰ ਹੋ ਗਿਆ। ਫੋਲਡ ਕਿਵੇਂ ਹੋਊਗਾ, ਮੈਂ ਤੁਹਾਨੂੰ ਦੱਸਦੀ ਹਾਂ। ਤੇ ਜਦੋਂ ਵੀ ਦੇਖੋ ਆਪਾਂ ਮਾਰਕੀਟ 'ਚੋਂ ਕੋਈ ਚੀਜ਼ ਲੈ ਕੇ ਆਉਣੀ ਹੁੰਦੀ ਹੈ ਤਾਂ ਆਪਾਂ ਨੂੰ ਬੈਗ ਚੱਕਣੇ ਪੈਂਦੇ ਆ, ਔਖੇ ਲੱਗਦੇ ਆ। ਜੇ ਆਪਾਂ ਫੋਲਡ ਕਰਕੇ ਇਸ ਤਰ੍ਹਾਂ ਇਹਨੂੰ ਰੱਖ ਲਾਂਗੇ ਤਾਂ ਆਪਣੇ ਹੱਥ ਦੇ ਵਿੱਚ ਹੀ ਆਜੂ, ਪਤਾ ਹੀ ਨਹੀਂ ਲੱਗਣਾ ਕਿ ਆਪਾਂ ਕੋਈ ਵੱਡਾ ਬੈਗ ਜਾਂ ਮਤਲਬ ਕਿ ਝੋਲਾ ਫੜਿਆ ਹੋਇਆ ਹੈਗਾ।
ਲਓ ਜੀ, ਦੇਖੋ ਉੱਪਰੋਂ ਫੋਲਡ ਕਰਕੇ ਇਹਨੂੰ ਇਸ ਤਰ੍ਹਾਂ ਕਰ ਦੇਣਾ। ਇਸ ਤੋਂ ਬਾਅਦ ਆਪਾਂ ਸਾਈਡ ਫੋਲਡ ਕਰਕੇ ਇਹਦੀ ਸਾਈਡ ਨੂੰ ਇਸ ਤਰ੍ਹਾਂ ਕਰਕੇ ਇੱਕ ਛੋਟਾ ਜਿਹਾ ਆਪਣੇ ਹੱਥ ਦੇ ਵਿੱਚ ਹੀ ਆ ਜਾਊਗਾ। ਲੋੜ ਪੈਣ 'ਤੇ ਆਪਾਂ ਇਹਨੂੰ ਕਿਵੇਂ ਮਰਜ਼ੀ ਖੋਲ੍ਹ ਕੇ ਦੇਖੋ ਜੀ ਵਰਤ ਸਕਦੇ ਹਾਂ। ਅਤੇ ਆਪਾਂ ਇਹਦੇ ਵਿੱਚ ਕੋਈ ਵੀ ਸਬਜ਼ੀਆਂ ਲੈਣ ਜਾਂਦੇ ਹਾਂ ਜਾਂ ਆਪਾਂ ਰਾਸ਼ਨ ਲੈਣ ਜਾਂਦੇ ਹਾਂ, ਦੇਖੋ ਇਹ ਆਪਣਾ ਇੱਕ ਬਹੁਤ ਹੀ ਵਧੀਆ ਛੋਟਾ ਜਿਹਾ ਬੈਗ ਬਣ ਕੇ ਤਿਆਰ ਹੋ ਗਿਆ। ਲਓ ਜੀ, ਉੱਪਰੋਂ ਇਹ ਇਸ ਤਰ੍ਹਾਂ ਇਹ ਫੋਲਡ ਹੋ ਜਾਂਦਾ। ਇਹਨੂੰ ਆਪਾਂ ਪਰਸ ਵਿੱਚ ਵੀ ਪਾ ਸਕਦੇ ਹਾਂ। ਦੇਖੋ, ਜਿਵੇਂ ਆਪਾਂ ਕੋਈ ਛੋਟਾ ਜਿਹਾ ਲਿਫਾਫਾ ਲੈ ਲਓ, ਉਹਦੇ ਵਿੱਚ ਪਾ ਲਓ, ਜਾਂ ਆਪਣੇ ਇਹਦੇ ਵਿੱਚ ਜਿਹੜੇ ਆਪਾਂ ਡੋਰੀ ਲਗਾਈ ਹੈ, ਦੇਖੋ ਆਪਣੀ ਉਂਗਲ ਵਿੱਚ ਵੀ ਇਸ ਤਰ੍ਹਾਂ ਪੈ ਜੂ, ਆਪਾਂ ਕਿਵੇਂ ਮਰਜ਼ੀ ਫੜ ਕੇ ਲਿਜਾ ਸਕਦੇ ਹਾਂ। ਲਓ ਜੀ, ਇਸੇ ਤਰ੍ਹਾਂ ਆਪਾਂ ਤੁਹਾਨੂੰ ਇੱਕ ਹੋਰ ਦੱਸਦੇ ਹਾਂ। ਆਪਣੇ ਕੋਲ ਇੱਕ ਇਸ ਤਰ੍ਹਾਂ ਆਪਾਂ ਲਿਫਾਫਾ ਲੈਤਾ। ਲਿਫਾਫੇ ਨੂੰ ਆਪਾਂ ਦੇਖੋ ਉੱਪਰੋਂ ਹੈਂਡਲ ਹਟਾ ਕੇ ਇਹਦੇ ਵੀ ਆਪਾਂ ਚੌਰਸ ਪੀਸ ਲੈ ਲੈਣੇ ਆ। ਇਸ ਤਰ੍ਹਾਂ ਇਹਨੂੰ ਓਪਨ ਕਰ ਦੇਣਾ ਖੋਲ੍ਹ ਕੇ। ਓਪਨ ਕਰਨ ਤੋਂ ਬਾਅਦ ਦੋ ਪੀਸ ਆਪਾਂ ਇਸੇ ਤਰ੍ਹਾਂ ਹੀ, ਆਪਣੇ ਕੋਲੇ ਛੋਟਾ ਜਿਹਾ ਇੱਕ ਹੋਰ ਕੱਪੜਾ ਪਿਆ ਸੀ, ਇਸੇ ਤਰ੍ਹਾਂ ਆਪਾਂ ਕੱਪੜੇ ਨੂੰ ਇਹਦੇ ਨਾਲ ਸਭ ਤੋਂ ਪਹਿਲਾਂ ਅਟੈਚ ਕਰ ਦਾਂਗੇ ਸੀਨਾ ਲਗਾ ਕੇ। ਚਾਰੋਂ ਪਾਸੇ ਸੀਨਾ ਲਾ ਕੇ ਆਪਾਂ ਇਹਨੂੰ ਅਟੈਚ ਕਰ ਦਾਂਗੇ। ਇੱਕ ਲੈਣੀ ਹੈ ਜੀ ਆਪਾਂ ਜਿੱਪ। ਜਿੱਪ ਲੈ ਕੇ ਦੇਖੋ, ਮੈਂ ਹੁਣ ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਇੱਕ ਜਿੱਪ ਲੈ ਕੇ ਇੱਕ ਸਾਈਡ ਦੇ ਨਾਲ ਅਟੈਚ ਕਰਾਂਗੇ। ਦੇਖੋ, ਸੀਨਾ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇੱਕ ਜਿੱਪ ਲੈ ਕੇ ਇਹਨੂੰ ਇਸ ਤਰ੍ਹਾਂ ਸੀਨ ਲਾ ਕੇ ਅਤੇ ਦੂਜੀ ਸਾਈਡ 'ਤੇ ਇਸ ਤਰ੍ਹਾਂ ਲਾ ਕੇ ਅਤੇ ਆਪਾਂ ਜਿੱਪ ਲਾ ਲੈਣੀ ਹੈ ਇਸ ਤਰ੍ਹਾਂ। ਜਿੱਪ ਲਾਉਣ ਤੋਂ ਬਾਅਦ ਦੇਖੋ ਉਹਨੂੰ ਇਸ ਤਰ੍ਹਾਂ ਫੋਲਡ ਕਰਕੇ ਨੀਚੋਂ ਆਪਾਂ ਸਿਲਾਈ ਦੇ ਦਾਂਗੇ, ਇਹਨੂੰ ਸਿਲਾਈ ਲਗਾ ਦਾਂਗੇ। ਸਿਲਾਈ ਲਾਉਣ ਤੋਂ ਬਾਅਦ ਮੈਂ ਆਪਾਂ ਤੁਹਾਨੂੰ ਦੱਸਦੀ ਹਾਂ, ਇਹ ਆਪਣਾ ਇੱਕ ਛੋਟਾ ਜਿਹਾ ਨਾ ਮਿੰਨੀ ਜਿਹਾ ਬੈਗ ਬਣ ਕੇ ਤਿਆਰ ਹੋ ਜੂ। ਲੋੜ ਪੈਣ 'ਤੇ ਆਪਾਂ ਇਹਨੂੰ ਕਿਵੇਂ ਵਰਤ ਸਕਦੇ ਹਾਂ? ਦੇਖੋ, ਆਪਾਂ ਬਾਹਰ ਅੰਦਰ ਜਾਂਦੇ ਹਾਂ, ਆਪਾਂ ਆਪਣੇ ਮੇਕਅਪ ਦਾ ਸਮਾਨ ਇਹਦੇ ਵਿੱਚ ਪਾ ਸਕਦੇ ਹਾਂ। ਦੇਖੋ, ਆਪਾਂ ਨੇ ਇਹਦੇ ਵਿੱਚ ਬਰਸ਼ ਵਗੈਰਾ ਅਤੇ ਜਿਵੇਂ ਪੇਸਟ ਵਗੈਰਾ ਇਹਦੇ ਵਿੱਚ ਉਹ ਵੀ ਪਾ ਸਕਦੇ ਹਾਂ। ਅਤੇ ਆਪਾਂ ਦੇਖੋ ਕੋਈ ਵੀ ਬੱਚਿਆਂ ਨੂੰ ਵੀ ਇਹ ਦੇ ਸਕਦੇ ਹਾਂ, ਜਿਵੇਂ ਬੱਚੇ ਆਪਣੇ ਸਕੂਲ ਦੇ ਵਿੱਚ ਆਪਣੀਆਂ ਰਬੜਾਂ, ਪੈਨਸਲਾਂ ਜੋ ਵੀ ਕੁਛ ਪਾਉਣਾ ਚਾਹੁੰਦੇ ਆ ਤਾਂ ਉਹ ਵੀ ਪਾ ਸਕਦੇ ਆ। ਦੇਖੋ ਜੀ, ਉਸ ਤੋਂ ਬਾਅਦ ਇਹਨੂੰ ਸੈਂਟਰ ਦੇ ਵਿੱਚ ਜਿੱਪ ਨੂੰ ਇਸ ਤਰ੍ਹਾਂ ਰੱਖ ਕੇ 1.5 ਇੰਚ ਚੌੜਾ ਅਤੇ 1.5 ਇੰਚ ਲੰਬਾ, ਇਸੇ ਤਰ੍ਹਾਂ ਚਾਰੇ ਖੂੰਜਿਆਂ ਦੇ ਵਿੱਚ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਦਾਂਗੇ। ਨਿਸ਼ਾਨ ਲਾਉਣ ਤੋਂ ਬਾਅਦ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਕੱਟਾਂਗੇ। ਦੇਖੋ ਜੀ, ਇਸ ਤਰ੍ਹਾਂ ਕੱਟਣ ਤੋਂ ਬਾਅਦ ਅਤੇ ਫਿਰ ਆਪਾਂ ਇਹਦੀਆਂ ਸਾਈਡਾਂ ਵਾਲੀਆਂ ਸਿਲਾਈਆਂ ਲਾਵਾਂਗੇ ਜੀ। ਜਿੱਥੇ ਆਪਾਂ ਜਿੱਪ ਲਾਈ ਆ, ਉਹ ਸਾਈਡਾਂ 'ਤੇ ਆਪਾਂ ਦੋ ਸਾਈਡਾਂ 'ਤੇ ਆਪਾਂ ਸਿਲਾਈਆਂ ਲਗਾ ਦਾਂਗੇ ਇਸ ਤਰ੍ਹਾਂ। ਲਓ ਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਐਵੇਂ ਦੀਆਂ ਵੀਡੀਓ ਦੇਖਣ ਦੇ ਲਈ। ਲਓ ਜੀ, ਪਹਿਲਾਂ ਆਪਾਂ ਇਹਦੀਆਂ ਸਾਈਡਾਂ ਸੀਤੀਆਂ। ਸਾਈਡਾਂ ਸੀਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਹਨੂੰ ਦੇਖੋ ਸੈਂਟਰ ਦੇ ਵਿੱਚ ਇਹ ਸਿਲਾਈ ਰੱਖ ਕੇ ਅਤੇ ਇਸ ਤਰ੍ਹਾਂ ਆਪਾਂ ਇਹਦੇ ਜਿਹੜੇ ਚਾਰੇ ਖੂੰਜੇ ਨੇ ਇਸ ਤਰ੍ਹਾਂ ਆਪਾਂ ਸੀ ਦਾਂਗੇ। ਲਓ ਜੀ, ਜਿੱਪ ਕੋਲੋਂ ਇਹਨੂੰ ਜਿੱਪ ਨੂੰ ਖੋਲ੍ਹ ਕੇ ਇਹਨੂੰ ਆਪਾਂ ਪਲਟਾ ਕੇ ਸਿੱਧਾ ਕਰ ਲਾਂਗੇ। ਸਿੱਧਾ ਕਰਨ ਤੋਂ ਬਾਅਦ ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਇਹ ਆਪਣੇ ਬਹੁਤ ਸੋਹਣਾ ਇੱਕ ਛੋਟਾ ਜਿਹਾ ਮਿੰਨੀ ਜਿਹਾ ਬੈਗ ਬਣ ਕੇ ਤਿਆਰ ਹੋ ਗਿਆ।
ਲਓ ਜੀ, ਖੂੰਜੇ ਜਿਹੜੇ ਹੈਗੇ ਆਪਾਂ ਚੰਗੀ ਤਰ੍ਹਾਂ ਨਾ ਇਸ ਤਰ੍ਹਾਂ ਇਹਨੂੰ ਬਾਹਰ ਕੱਢ ਦੇਣੇ ਆ। ਲਓ ਜੀ, ਹਾਂ ਦੇਖੋ ਤੁਸੀਂ ਕਿੰਨਾ ਸੋਹਣਾ ਇਹ ਬਣਿਆ ਹੈਗਾ ਆਪਣਾ ਬੈਗ। ਇਸੇ ਤਰ੍ਹਾਂ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ। ਹੁਣ ਦੇਖੋ, ਜਿਵੇਂ ਮੇਰੇ ਕੋਲ ਇਹ ਵਾਲਾ ਇਸ ਤਰ੍ਹਾਂ ਇੱਕ ਬੈਗ ਪਿਆ ਸੀ ਜੀ, ਇਹ ਵੀ ਸ਼ੋਪਿੰਗ ਬੈਗ ਹੈ। ਇਹ ਵਧੀਆ ਕੱਪੜਾ, ਇਹ ਵਧੀਆ ਨਾ ਕੱਪੜੇ ਟਾਈਪ ਜਿਹਾ ਬਣਿਆ ਹੋਇਆ ਹੈਗਾ। ਅਤੇ ਦੇਖੋ ਉੱਪਰ ਇਹ ਫੋਲਡ ਹੀ ਹੁੰਦਾ, ਸਟੈਪ ਇਹਦੇ ਆਪਾਂ ਹਟਾ ਤੇ, ਸਟੈਪ ਹਟਾਉਣ ਤੋਂ ਬਾਅਦ ਇਹ ਫੋਲਡ ਹੀ ਉੱਪਰੋਂ ਫੋਲਡ ਹੋਇਆ ਹੋਇਆ ਸੀਗਾ, ਡਬਲ ਹੁੰਦਾ ਇਹ ਥੋੜ੍ਹਾ ਜਿਹਾ। ਡਬਲ ਕੋਲੋਂ ਆਪਾਂ ਛੋਟੇ ਛੋਟੇ ਟੱਕ ਲਾ ਕੇ ਆਪਾਂ ਇਹਦੇ ਵਿੱਚ ਇੱਕ ਇਸ ਤਰ੍ਹਾਂ ਡੋਰੀ ਨੂੰ ਸੂਈ ਦੀ ਮਦਦ ਨਾਲ ਨਾ ਆਪਾਂ ਇੱਕ ਡੋਰੀ ਇਹਦੇ ਵਿੱਚ ਪਰੋਤੀ। ਡੋਰੀ ਪਰੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਗੱਠ ਲਾ ਦਾਂਗੇ ਅਤੇ ਉਸ ਤੋਂ ਬਾਅਦ ਆਪਾਂ ਦੋ ਉੱਪਰ ਹੋਰ ਗੱਠਾਂ ਲਾ ਦਾਂਗੇ ਤਾਂ ਜੋ ਜਿਹੜੀ ਡੋਰੀ ਹੈ ਆਪਣੀ ਨਿਕਲੇ ਨਾ। ਦੇਖੋ ਜੀ, ਮੇਰੇ ਕੋਲੇ ਹੈਗੀ ਹੈ ਜਿਵੇਂ ਇਹ ਸਾਗ ਵਾਲੀ ਮਸ਼ੀਨ ਹੁੰਦੀ ਹੈ, ਸਾਗ ਕੱਟਣ ਵਾਲੀ। ਹੁਣ ਦੇਖੋ ਜਿਵੇਂ ਸੀਜ਼ਨ ਇਹਦਾ ਹੈ ਨਹੀਂ, ਆਪਾਂ ਸਾਗ ਵਗੈਰਾ ਇਹ 'ਚ ਇਹਨੂੰ ਵਰਤਦੇ ਨਹੀਂ ਹੈਗੇ, ਕੱਟਦੇ ਨਹੀਂ ਹੈਗੇ। ਇਸ ਤਰ੍ਹਾਂ ਮੈਂ ਇਹਨੂੰ ਇਹਦੇ ਉੱਤੇ ਚੜ੍ਹਾ ਕੇ ਇਹਨੂੰ ਕਵਰ ਕਰਕੇ ਚੰਗੀ ਤਰ੍ਹਾਂ ਰੱਖ ਦੂੰਗੀ ਤਾਂ ਜੋ ਇਹਦੇ 'ਤੇ ਡਸਟ ਵਗੈਰਾ ਨਾ ਪਵੇ। ਆਉਂਦੀ ਸਰਦੀ ਨੂੰ ਆਪਾਂ ਇਹਨੂੰ ਕੱਢ ਕੇ ਆਪਾਂ ਨੂੰ ਸਾਫ਼ ਕਰਨ ਦੀ ਵੀ ਲੋੜ ਨਹੀਂ ਅਤੇ ਆਪਾਂ ਕਿਵੇਂ ਮਰਜ਼ੀ ਇਹਨੂੰ ਆਪਾਂ ਵਰਤ ਸਕਦੇ ਹਾਂ ਜੀ। ਦੇਖੋ ਡੋਰੀ ਦੇ ਨਾਲ ਇਹ ਟਾਈਟ ਹੋ ਗਿਆ ਅਤੇ ਹੁਣ ਇਹ ਵਧੀਆ ਸਾਫ਼ ਸੁਥਰੀ ਇਸ ਤਰ੍ਹਾਂ ਹੀ ਰਹੂਗੀ। ਇਸੇ ਤਰ੍ਹਾਂ ਆਪਾਂ ਇੱਕ ਹੋਰ ਲੈਤਾ ਜੀ ਸ਼ੋਪਿੰਗ ਬੈਗ, ਉਸ ਤਰ੍ਹਾਂ ਆਪਾਂ ਉਹਨੂੰ ਉੱਪਰੋਂ ਹਟਾਤਾ ਇਹਦੇ ਹੈਂਡਲਾਂ ਕੋਲੋਂ। ਇਹਨੂੰ ਮੈਂ ਬਰੀਕ ਬਰੀਕ ਇਸ ਤਰ੍ਹਾਂ ਆਪਾਂ ਚਾਹੇ ਮਸ਼ੀਨ ਨਾਲ ਫੋਲਡ ਕਰ ਲਈਏ, ਚਾਹੇ ਆਪਾਂ ਸੂਈ ਦੇ ਨਾਲ ਫੋਲਡ ਕਰ ਲਈਏ। ਦੇਖੋ ਇਸੇ ਤਰ੍ਹਾਂ ਆਪਾਂ ਸਾਈਡ 'ਤੇ ਥੋੜ੍ਹੇ ਛੋਟੇ ਟੱਕ ਲਾ ਕੇ ਇਹਦੇ ਵਿੱਚ ਵੀ ਮੈਂ ਇੱਕ ਡੋਰੀ ਪਾਉਂਗੀ। ਇਸ ਤਰ੍ਹਾਂ ਡੋਰੀ ਨੂੰ ਆਪਾਂ ਇਸ ਤਰ੍ਹਾਂ ਗੱਠ ਲਾ ਕੇ ਉੱਪਰ ਦੋ ਗੱਠਾਂ ਲਾਵਾਂਗੇ ਤਾਂ ਜੋ ਡੋਰੀ ਨਿਕਲੇ ਨਾ। ਦੇਖੋ ਇਹਨੂੰ ਮੈਂ ਪਲਟਾ ਕੇ ਇਸੇ ਤਰ੍ਹਾਂ ਨਾ ਆਪਾਂ ਉਹਦੇ ਉੱਤੇ ਮਸ਼ੀਨ ਨਾਲ ਸਿਲਾਈ ਵੀ ਲਗਾ ਸਕਦੇ ਹਾਂ ਗੋਲ, ਪਰ ਮੈਂ ਦੇਖੋ ਸੂਈ ਧਾਗੇ ਦੇ ਨਾਲ ਹੀ ਇਸ ਤਰ੍ਹਾਂ ਇਹਨੂੰ ਸੀਤਾ। ਥੋੜ੍ਹੇ ਜਿਹੜੇ ਖੂੰਜੇ ਸੀਗੇ ਨਾ, ਖੂੰਜਿਆਂ ਕੋਲੋਂ ਮੈਂ ਇਸ ਤਰ੍ਹਾਂ ਇਹਨੂੰ ਸ਼ੇਪ ਦੇਤੀ ਥੋੜ੍ਹੀ ਜਿਹੀ ਗੋਲਾਈ ਦੀ ਇਸ ਤਰ੍ਹਾਂ। ਇਹ ਆਪਾਂ ਚੜ੍ਹਾਵਾਂਗੇ ਜੀ ਆਪਣੀ ਮਿਕਸੀ 'ਤੇ। ਦੇਖੋ ਮਿਕਸੀ ਹੈ ਜਿਹੜੀ ਮਸ਼ੀਨਰੀ ਹੁੰਦੀ ਹੈ ਇਹ ਆਪਾਂ ਜਦੋਂ ਇਹ 'ਤੇ ਡਸਟ ਮਿੱਟੀ ਕੁਛ ਨਾ ਕੁਛ ਡੁੱਲ ਜਾਂਦਾ, ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖ ਦਿੰਦੇ ਹਾਂ। ਦੇਖੋ ਇਹ ਜਿਹੜੀਆਂ ਇਹਦੀਆਂ ਗਰਾਰੀਆਂ ਹੁੰਦੀਆਂ, ਇਹ ਜਾਮ ਹੋ ਜਾਂਦੀਆਂ ਨੇਗੀਆਂ, ਉਸ ਤੋਂ ਬਾਅਦ ਆਪਾਂ ਨੂੰ ਦਿੱਕਤਾਂ ਰਹਿੰਦੀਆਂ ਨੇਗੀਆਂ ਆਉਂਦੀਆਂ। ਅਤੇ ਇਹਨੂੰ ਇਸੇ ਤਰ੍ਹਾਂ ਆਪਾਂ ਦੇਖੋ ਡੋਰੀ ਨੂੰ ਟਾਈਟ ਕਰਕੇ ਆਪਾਂ ਇਹਦਾ ਇੱਕ ਕਵਰ ਬਣ ਗਿਆ। ਇਹ ਵੀ ਦੇਖੋ ਆਪਣੀ ਬਹੁਤ ਵਧੀਆ ਇੱਕ ਕੰਮ ਦੀ ਚੀਜ਼ ਬਣ ਗਈ ਜੀ। ਇਹ ਆਪਣੀ ਜਿਹੜੀ ਮਿਕਸੀ ਹੈ ਡਸਟ ਵਗੈਰਾ ਤੋਂ ਦੇਖੋ ਵਧੀਆ ਇਹਦੀ ਕੇਅਰ ਨਾਲ ਇਹ ਰੱਖੀ ਜਾਊਗੀ ਇਸ ਤਰ੍ਹਾਂ। ਅਤੇ ਇਹ ਪਿਆ ਸੀ ਜੀ ਆਪਣੇ ਕੋਲ ਇੱਕ ਹੋਰ ਬੈਗ, ਅਤੇ ਇਹਦੇ ਵਿੱਚ ਦੇਖੋ ਮਿਠਾਈਆਂ ਦੇ ਡੱਬੇ ਆਉਂਦੇ ਹੁੰਦੇ ਨੇ ਅਕਸਰ, ਅਤੇ ਇਹ ਨਾ ਥੋੜ੍ਹਾ ਜਿਹਾ ਡੂੰਘਾ ਨਹੀਂ ਹੁੰਦਾ ਜ਼ਿਆਦਾ, ਇਹ ਕਿਸੇ ਕੰਮ ਨਹੀਂ ਆਉਂਦਾ। ਅਤੇ ਇਹਨੂੰ ਆਪਾਂ ਨਾ ਇਸ ਤਰ੍ਹਾਂ ਅੱਜ ਆਪਾਂ ਇਹ ਤੋਂ ਇੱਕ ਕੰਮ ਲੈਂਦੇ ਹਾਂ। ਦੇਖੋ ਇਹਨੂੰ ਆਪਾਂ ਪਲਟਾ ਕੇ ਇਸ ਤਰ੍ਹਾਂ ਜਿਹੜੇ ਇਹਦੇ ਹੈਂਡਲ ਸੀ ਵਿੱਚ ਹੀ ਫੋਲਡ ਕਰਤੇ। ਇਸੇ ਦੇ ਹਿਸਾਬ ਨਾਲ ਮੈਂ ਦੋ ਨਾ ਕਾਰਡਬੋਰਡ ਪਏ ਸੀ ਆਪਣੇ ਕੋਲ, ਇੱਕ ਮਠਿਆਈਆਂ ਵਾਲੇ ਡੱਬੇ ਦੇ ਸੀ, ਉਹ ਵੀ ਮੈਂ ਕੱਟ ਕੇ ਇਹਦੇ ਵਿੱਚ ਇਸ ਤਰ੍ਹਾਂ ਪਾ ਤੇ ਇਹਦੇ ਨਾਲ ਇਹ ਥੋੜ੍ਹਾ ਜਿਹਾ ਖੜ੍ਹਿਆ ਰਹੂਗਾ ਅਤੇ ਵਧੀਆ ਰਹਿੰਦਾ ਹੈਗਾ। ਅਤੇ ਇਹਦੇ ਵਿੱਚ ਆਪਾਂ ਕੋਈ ਸੂਈ ਧਾਗਾ ਨਹੀਂ ਵਰਤਣਾ। ਅਤੇ ਇਹਦੇ ਵਿੱਚ ਦੇਖੋ ਆਪਾਂ ਵਰਤ ਲਾਂਗੇ ਸਟੈਪਲਰ। ਸਟੈਪਲਰ ਦੇ ਨਾਲ ਹੀ ਆਪਾਂ ਇਹਨੂੰ ਸਟੈਪ ਕਰ ਦੇਣਾ ਤਿੰਨ ਚਾਰ ਜਗ੍ਹਾ ਤੋਂ, ਤਾਂ ਜੋ ਜਿਹੜਾ ਕਾਰਡਬੋਰਡ ਪਾਇਆ ਉਹ ਬਾਹਰ ਨਾ ਨਿਕਲੇ।
ਇਸੇ ਤਰ੍ਹਾਂ ਆਪਾਂ ਦੋ ਪੀਸ ਹੋਰ ਕੀਤੇ ਤੇ ਉਹ ਆਪਾਂ ਸਾਈਡਾਂ ਤੇ ਲਗਾਤੇ। ਇਹ ਵੀ ਆਪਣਾ ਇੱਕ ਬਹੁਤ ਹੀ ਵਧੀਆ ਆਰਗੇਨਾਈਜ਼ਰ ਬਣ ਕੇ ਤਿਆਰ ਹੋ ਜੂ। ਆਪਾਂ ਇਹਨੂੰ ਕਿਵੇਂ ਵਰਤਾਂਗੇ? ਦੋ ਤਰੀਕਿਆਂ ਨਾਲ ਆਪੇ ਮੈਂ ਇਸ ਨੂੰ ਵਰਤ ਕੇ ਦਿਖਾਊਂ। ਤੇ ਇੱਕ ਇਹਨੂੰ ਵਰਤ ਸਕਦੇ ਹਾਂ ਜੀ ਆਪਾਂ ਰਸੋਈ ਦੇ ਵਿੱਚ, ਤੇ ਇੱਕ ਆਪਾਂ ਇਹਨੂੰ ਵਰਤ ਸਕਦੇ ਹਾਂ ਦੇਖੋ ਕੱਪੜੇ ਵਗੈਰਾ ਧਰਨ ਦੇ ਵਿੱਚ। ਰਸੋਈ ਦੇ ਵਿੱਚ ਵਰਤਣ ਦਾ ਦੇਖੋ ਇਹਦਾ ਇਹ ਫਾਇਦਾ, ਜਿਵੇਂ ਆਪਣੇ ਕੋਲੇ ਅਚਾਰ ਵਾਲੇ ਡੱਬੇ ਹੁੰਦੇ ਆ ਛੋਟੇ ਛੋਟੇ, ਜਾਂ ਆਪਣੇ ਘਿਓ ਵਾਲੇ, ਤੇਲ ਵਾਲੇ ਹੁੰਦੇ ਆ, ਜਦੋਂ ਦੇਖੋ ਆਪਾਂ ਇਹਨੂੰ ਕਪਬੋਰਡਾਂ ਦੇ ਵਿੱਚ ਰੱਖ ਦਿੰਦੇ ਹਾਂ ਤਾਂ ਉਹ ਸਾਰੀਆਂ ਤੇਲ ਵਾਲੀਆਂ ਚੀਜ਼ਾਂ ਹੁੰਦੀਆਂ, ਥੰਦਾ ਹੋ ਜਾਂਦਾ ਅੰਦਰੋਂ ਤੇ ਫਿਰ ਆਪਾਂ ਨੂੰ ਸਾਫ਼ ਕਰਨਾ ਪੈਂਦਾ। ਜੇ ਆਪਣੀ ਸਲੈਫ ਵੀ ਦੇਖੋ ਥੰਦੀਆਂ ਕਰ ਦਿੰਦੇ ਨੇ ਇਹ ਡੱਬੇ ਜਿਹੜੇ ਹੁੰਦੇ ਨੇ, ਤੇ ਆਪਾਂ ਨੂੰ ਸਾਫ਼ ਕਰਨੇ ਵੀ ਕਿੰਨੇ ਔਖੇ ਲੱਗਦੇ ਆ। ਜੇਕਰ ਆਪਾਂ ਇਹ ਦੇਖੋ ਆਪਣਾ ਇੱਕ ਛੋਟਾ ਜਿਹਾ ਆਰਗੇਨਾਈਜ਼ਰ ਬਣ ਕੇ ਤਿਆਰ ਹੋ ਗਿਆ, ਤੇ ਇਹ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਕੇ ਇੱਕ ਸਾਈਡ ਤੇ ਰੱਖ ਦਾਂਗੇ। ਮੈਂ ਤੁਹਾਨੂੰ ਪਾ ਕੇ ਵੀ ਦਿਖਾਉਂਗੀ, ਤੇ ਬਹੁਤ ਹੀ ਵਧੀਆ ਰਹਿੰਦਾ ਜੀ। ਆਪਣੀ ਜਿਹੜੀ ਸਲੈਬ ਵਗੈਰਾ ਹੁੰਦੀਆਂ ਥੰਦੀਆਂ ਨਹੀਂ ਹੁੰਦੀਆਂ। ਦੇਖੋ ਵਿਚਾਲੇ ਵੀ ਮੈਂ ਇੱਕ ਕਾਰਡਬੋਰਡ ਦਾ ਛੋਟਾ ਜਿਹਾ ਪੀਸ ਕੱਟ ਕੇ ਪਾਤਾ। ਸਭ ਤੋਂ ਪਹਿਲਾਂ ਆਪਾਂ ਦੇਖੋ ਇਹਦੇ ਵਿੱਚ ਕੱਪੜੇ ਪਾ ਕੇ ਦਿਖਾਏ ਨੇਗੇ। ਛੋਟੇ ਛੋਟੇ ਕੱਪੜੇ ਹੁੰਦੇ ਆ ਜਾਂ ਛੋਟੇ ਬੱਚਿਆਂ ਦੇ ਕੱਪੜੇ ਆਪਾਂ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਇਸੇ ਤਰ੍ਹਾਂ ਆਪਾਂ ਰਸੋਈ ਦੇ ਵਿੱਚ, ਲਓ ਜੀ, ਇੱਕ ਸਾਈਡ ਤੇ ਦੇਖੋ ਇਹ ਰੱਖ ਦਾਂਗੇ, ਕੋਈ ਜਗ੍ਹਾ ਵੀ ਨਹੀਂ ਇਹਦੇ ਨਾਲ ਰੁਕਦੀ ਹੈਗੀ ਤੇ ਜਿਹੜੀ ਆਪਣੀ ਸਲੈਫ ਹੈ ਥੰਦੀ ਨਹੀਂ ਹੋਊਗੀ। ਇਸੇ ਤਰ੍ਹਾਂ ਆਪਾਂ ਇੱਕ ਹੋਰ ਲਿਫਾਫਾ ਲੈਤਾ ਜੀ, ਉਸੇ ਤਰ੍ਹਾਂ ਮੈਂ ਇਹਨੂੰ ਉੱਪਰੋਂ ਫੋਲਡ ਕਰਕੇ ਇੱਕ ਡੋਰੀ ਪਾਤੀ। ਇਹ ਦੇਖੋ ਮੈਂ ਆਪਣੀਆਂ ਜਿਵੇਂ ਜੁੱਤੀਆਂ ਹੁੰਦੀਆਂ ਨੇਗੀਆਂ, ਇਹਨਾਂ 'ਤੇ ਡਸਟ ਵਗੈਰਾ ਪੈਂਦੀ ਰਹਿੰਦੀ ਹੈ ਤੇ ਇਹ ਇਹਦੇ ਵਿੱਚ ਵਧੀਆ ਸੰਭਲ ਕੇ ਰਹਿਣਗੀਆਂ। ਜਦੋਂ ਵੀ ਆਪਾਂ ਨੂੰ ਪਾਉਣੀਆਂ ਹੁੰਦੀਆਂ, ਪਹਿਲਾਂ ਆਪਾਂ ਡਸਟ ਸਾਫ਼ ਕਰਦੇ ਹਾਂ, ਫਿਰ ਆਪਾਂ ਆਪਣੀਆਂ ਜੁੱਤੀਆਂ ਪਾਉਂਦੇ ਹਾਂ। ਇਸ ਤਰ੍ਹਾਂ ਇਹਦੇ ਨਾਲ ਵਧੀਆ ਰਹਿੰਦਾ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।